ਕੀ ਹੋਇਆ ਜਦੋਂ ਮੱਛੀ ਦਾ ਪੇਟ ਫਟਿਆ? ਪੇਟ ਫਟਣ ਤੋਂ ਬਾਅਦ ਜੋ ਨਿਕਲਿਆ, ਉਸ ਨੂੰ ਦੇਖ ਸਾਰੀ ਸੰਗਤਾਂ ਦੇ ਮੂੰਹ ਚੋਂ ਵਾਹਿਗੁਰੂ ਵਾਹਿਗੁਰੂ ਨਿਕਲਿਆ। ਅਜਿਹਾ ਕੀ ਸੀ ਉਸ ਮੱਛੀ ਦੇ ਪੇਟ ਦੇ ਵਿੱਚੋਂ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਇਸ ਨਾਲ ਸਾਡੀ ਟੀਮ ਦਾ ਹੌਸਲਾ ਵੱਧਦਾ ਹੈ ਤੇ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਘਰਾਂ ਦੇ ਵਿੱਚ, ਸੰਗਤ ਜੀ ਦੇ ਘਰਾਂ ਦੇ ਵਿੱਚ ਬਰਕਤ ਪਾਵੇ ਤੇ ਆਪਣੇ ਚਰਨਾਂ ਦੇ ਨਾਲ ਲਗਾ ਕੇ ਗੁਰੂ ਸਿੱਖ ਸਿਧਾਂਤਾਂ ਤੇ ਚੱਲਣਾ ਸਿਖਾਉਣ, ਸੁਮੱਤ ਬਖਸ਼ਣ। ਸੋ ਸੰਗਤ ਜੀ, ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਇੱਕ ਗਰੀਬ ਮੱਛੀਆਂ ਫੜਨ ਦਾ ਕੰਮ ਕਰਦਾ ਸੀ। ਨਾ ਉਸਨੇ ਵਿਆਹ ਕਰਵਾਇਆ ਸੀ ਤੇ ਨਾ ਹੀ ਉਸਦਾ ਕੋਈ ਸਹਾਰਾ ਸੀ। ਉਹ ਦਿਨ ਰਾਤ ਸਮੁੰਦਰ ਦੇ ਵਿੱਚ ਹੀ ਰਹਿੰਦਾ ਸੀ। ਇਹ ਵਿਅਕਤੀ ਕਈ-ਕਈ ਮਹੀਨੇ ਕਿਸ਼ਤੀ ਦੇ ਵਿੱਚ ਹੀ ਸਮੁੰਦਰ 'ਚ ਸਫ਼ਰ ਕਰਦਾ ਰਹਿੰਦਾ। ਭੋਜਨ ਦੇ ਤੌਰ ਤੇ ਉਹ ਸਿਰਫ ਖਾਣ ਲਈ ਹੀ ਮੱਛੀ ਦਾ ਇਸਤੇਮਾਲ ਕਰਦਾ। ਉਸ ਨੂੰ ਆਪਣੀ ਜ਼ਿੰਦਗੀ ਦੀ ਕੋਈ ਫਿਕਰ ਨਹੀਂ ਸੀ ਅਤੇ ਨਾ ਹੀ ਉਸਨੇ ਇਹ ਕਦੇ ਸੋਚਿਆ ਸੀ ਕਿ ਉਸ ਨੂੰ ਇੱਕ ਪਤਨੀ ਦੀ ਜ਼ਰੂਰਤ ਹੈ। ਇਹ ਮੱਛੀਆਂ ਫੜਨ ਵਾਲਾ ਦਾ ਬਸ ਇੱਕ ਹੀ ਕੰਮ ਸੀ, ਮੱਛੀਆਂ ਫੜਨਾ। ਉਸ ਨੂੰ ਹੋਰ ਦੁਨੀਆ ਦੇ ਨਾਲ, ਹੋਰ ਲੋਕਾਂ ਦੇ ਨਾਲ ਕੋਈ ਵੀ ਮਤਲਬ ਨਹੀਂ ਸੀ। ਪਰ ਜਦ ਵੀ ਉਹ ਵਾਪਸ ਸਮੁੰਦਰ ਦੇ ਕਿਨਾਰੇ ਆਉਂਦਾ ਤਾਂ ਨੇੜੇ ਦੇ ਪਿੰਡਾਂ ਦੇ ਵਿੱਚ ਮੱਛੀਆਂ ਵੇਚਣ ਜਾਂਦਾ ਤੇ ਉਸ ਦੇ ਕੁਝ ਦੋਸਤ ਉਸ ਨੂੰ ਵਿਆਹ ਬਾਰੇ ਕਹਿੰਦੇ, ਪਰ ਉਹ ਵਿਅਕਤੀ ਉਹਨਾਂ ਦੀਆਂ ਗੱਲਾਂ ਨੂੰ ਹਾਸੇ ਮਜ਼ਾਕ ਦੇ ਵਿੱਚ ਲੈ ਜਾਂਦਾ ਅਤੇ ਫਿਰ ਤੋਂ ਵਾਪਸ ਕਿਸ਼ਤੀ ਦੇ ਵਿੱਚ ਆ ਕੇ ਸਵਾਰ ਹੋ ਜਾਂਦਾ ਤੇ ਸਮੁੰਦਰੀ ਸਫ਼ਰ ਤੇ ਫਿਰ ਤੋਂ ਨਿਕਲ ਜਾਂਦਾ। ਇੱਕ ਵਾਰ ਜਦੋਂ ਉਹ ਬਾਜ਼ਾਰ ਦੇ ਵਿੱਚ ਮੱਛੀਆਂ ਵੇਚ ਕੇ ਵਾਪਸ ਸਮੁੰਦਰ ਦੇ ਵੱਲ ਆਇਆ ਤਾਂ ਉਸਨੇ ਦੇਖਿਆ ਕਿ ਇੱਕ ਜਵਾਨ ਕੁੜੀ ਉਸ ਦੀ ਕਿਸ਼ਤੀ ਦੇ ਕੋਲ ਬੇਹੋਸ਼ ਪਈ ਹੈ। ਦੇਖਣ ਦੇ ਵਿੱਚ ਕੁੜੀ ਬਹੁਤ ਹੀ ਸੋਹਣੀ ਸੀ। ਮੱਛੀਆਂ ਫੜਨ ਵਾਲੇ ਉਸ ਵਿਅਕਤੀ ਨੇ ਹੁਣ ਤੋਂ ਪਹਿਲਾਂ ਇੰਨੀ ਸੋਹਣੀ ਕੁੜੀ ਕਦੇ ਵੀ ਨਹੀਂ ਦੇਖੀ ਸੀ। ਉਸ ਵਿਅਕਤੀ ਨੇ ਉਸ ਕੁੜੀ ਨੂੰ ਚੁੱਕਿਆ ਤੇ ਕਿਸ਼ਤੀ ਦੇ ਵੱਲ ਲੈ ਗਿਆ। ਜਦੋਂ ਉਸ ਕੁੜੀ ਨੂੰ ਹੋਸ਼ ਆਇਆ ਤਾਂ ਫਿਰ ਉਸ ਵਿਅਕਤੀ ਨੇ ਪੁੱਛਿਆ ਕਿ ਮੈਡਮ ਜੀ, ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ? ਜਿਸ ਤੋਂ ਬਾਅਦ ਲੜਕੀ ਨੇ ਜਵਾਬ ਦਿੱਤਾ ਕਿ ਮੇਰੇ ਮਾਤਾ ਜੀ ਸਵਰਗਵਾਸ ਹੋ ਗਏ ਨੇ ਅਤੇ ਮੇਰਾ ਪਿਤਾ ਜ਼ਾਲਿਮ ਮੇਰੇ ਤੇ ਤਸ਼ੱਦਦ ਕਰਦਾ ਹੈ ਅਤੇ ਅੱਜ ਉਸ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਘਰ ਤੋਂ ਭੱਜ ਆਈ। ਪਿੰਡਾਂ ਦੇ ਵਿੱਚੋਂ ਭੱਜਦੀ ਭਜਾਉਂਦੀ ਮੈਂ ਸਮੁੰਦਰ ਦੇ ਕਿਨਾਰੇ ਆ ਗਈ ਅਤੇ ਭੱਜਦੀ ਭੱਜਦੀ ਇੱਥੇ ਆ ਕੇ ਬੇਹੋਸ਼ ਹੋ ਗਈ। ਮੇਰਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ।
ਅਤੇ ਨਾ ਹੀ ਘਰ ਦਾ ਕੋਈ ਟਿਕਾਣਾ ਹੈ। ਸੰਗਤ ਜੀ, ਜਿਹੜਾ ਉਹ ਵਿਅਕਤੀ ਸੀ ਕੁੜੀ ਦੀ ਖੂਬਸੂਰਤੀ ਦੇਖ ਕੇ ਉਸ ਤੇ ਫਿਦਾ ਹੋ ਚੁੱਕਿਆ ਸੀ। ਉਸ ਵਿਅਕਤੀ ਨੇ ਉਸ ਕੁੜੀ ਨਾਲ ਵਿਆਹ ਕਰਨ ਦਾ ਫੈਸਲਾ ਕਰ ਲਿਆ। ਲੜਕੀ ਵੀ ਰਜ਼ਾਮੰਦ ਹੋ ਗਈ ਤੇ ਫਿਰ ਉਸ ਵਿਅਕਤੀ ਨੇ ਸਮੁੰਦਰ ਦੀ ਜ਼ਿੰਦਗੀ ਬਾਰੇ ਦੱਸਦੇ ਹੋਏ ਕਿਹਾ ਕਿ ਮੇਰੀ ਕਹਾਣੀ ਵੀ ਤੇਰੇ ਵਰਗੀ ਹੀ ਹੈ। ਮੇਰੇ ਪਿਤਾ ਜੀ ਦੇ ਮਰਨ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਛੱਡ ਦਿੱਤਾ ਸੀ ਤੇ ਮੈਂ ਜ਼ਿੰਦਗੀ ਦੇ ਵਿੱਚ ਸਿਰਫ ਦੁੱਖ ਹੀ ਦੁੱਖ ਦੇਖੇ ਨੇ। ਜੇਕਰ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ ਤੇ ਫਿਰ ਤੁਹਾਨੂੰ ਇਸ ਕਿਸ਼ਤੀ ਦੇ ਵਿੱਚ ਹੀ ਜ਼ਿੰਦਗੀ ਕੱਟਣੀ ਪਵੇਗੀ। ਇਹ ਸਮੁੰਦਰ ਹੀ ਸਾਡਾ ਘਰ ਹੋਵੇਗਾ ਤੇ ਇਹ ਮੱਛੀਆਂ ਹੀ ਸਾਡਾ ਭੋਜਨ ਹੋਣਗੀਆਂ। ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਾਂਗਾ, ਪਰ ਮੇਰੀ ਇੱਕ ਸ਼ਰਤ ਹੈ ਕਿ ਮੈਨੂੰ ਕੋਈ ਵੀ ਬੱਚਾ ਨਹੀਂ ਚਾਹੀਦਾ। ਉਹ ਕੁੜੀ ਪਹਿਲਾਂ ਤਾਂ ਹੈਰਾਨ ਹੋਈ, ਫਿਰ ਉਸ ਵਿਅਕਤੀ ਦੀ ਗੱਲ ਮੰਨ ਲਈ ਤੇ ਵਿਆਹ ਹੋ ਗਿਆ ਅਤੇ ਉਹ ਪਤੀ ਪਤਨੀ ਦੇ ਬੰਧਨ ਦੇ ਵਿੱਚ ਬੰਨ੍ਹ ਗਏ, ਇੱਕ ਦੂਜੇ ਨਾਲ ਰਹਿਣ ਲੱਗੇ। ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਅਜਿਹੀ ਹੋਈ, ਉਹ ਸੋਹਣੀ ਸੁਨੱਖੀ ਕੁੜੀ ਗਰਭਵਤੀ ਹੋ ਗਈ ਤੇ ਉਸ ਵਿਅਕਤੀ ਦੀ ਸ਼ਰਤ ਦੇ ਮੁਤਾਬਿਕ ਉਸਨੇ ਉਸ ਨੂੰ ਕੁਝ ਨਾ ਦੱਸਿਆ। ਕੁਝ ਟਾਈਮ ਲੰਘਿਆ ਤਾਂ ਉਸ ਵਿਅਕਤੀ ਨੂੰ ਵੀ ਪਤਾ ਚੱਲ ਗਿਆ ਅਤੇ ਜਿਸ ਤੋਂ ਬਾਅਦ ਉਹ ਆਪਣੀ ਪਤਨੀ ਦੇ ਨਾਲ ਲੜਨ ਝਗੜਨ ਲੱਗਿਆ, ਪਰ ਹੁਣ ਕੁਝ ਵੀ ਨਹੀਂ ਹੋ ਸਕਦਾ ਸੀ। 9 ਮਹੀਨੇ ਬਾਅਦ ਉਸ ਨੌਜਵਾਨ ਸੋਹਣੀ ਸੁਨੱਖੀ ਕੁੜੀ ਨੇ ਇੱਕ ਬਹੁਤ ਪਿਆਰੀ ਬੱਚੀ ਨੂੰ ਜਨਮ ਦਿੱਤਾ ਤੇ ਉਹ ਵਿਅਕਤੀ ਆਪਣੀ ਛੋਟੀ ਜਿਹੀ ਬੱਚੀ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਹ ਬੱਚੀ ਆਪਣੀ ਮਾਂ ਦੀ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ। ਨੀਲੀਆਂ ਅੱਖਾਂ, ਚੌੜਾ ਮੱਥਾ, ਉਸ ਦੀ ਸ਼ਕਲ ਉਸ ਵਿਅਕਤੀ ਦੇ ਦਿਲ ਦੇ ਉੱਤੇ ਛਪ ਗਈ। ਪਰ ਉਹ ਵਿਅਕਤੀ ਉਸ ਕੁੜੀ ਨੂੰ ਪਾਲਣ ਤੋਂ ਇਨਕਾਰ ਕਰ ਰਿਹਾ ਸੀ। ਇੱਕ ਦਿਨ ਰਾਤ ਨੂੰ ਮੌਕਾ ਦੇਖ ਕੇ ਆਪਣੀ ਫੁੱਲਾਂ ਜਿਹੀ ਬੱਚੀ ਨੂੰ ਸਮੁੰਦਰ ਦੇ ਵਿੱਚ ਸਿੱਟਤਾ ਕਿ ਉਹ ਮੱਛੀਆਂ ਦੀ ਖੁਰਾਕ ਬਣ ਜਾਵੇ। ਅਗਲੇ ਦਿਨ ਹੀ ਜਦੋਂ ਉਸ ਦੀ ਪਤਨੀ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਉਹ ਬਹੁਤ ਹੀ ਜ਼ਿਆਦਾ ਗੁੱਸੇ ਹੋਈ। ਉਸਨੇ ਆਪਣੇ ਪਤੀ ਦੇ ਨਾਲ ਗੱਲ ਕਰਨਾ ਛੱਡ ਦਿੱਤਾ। ਉਹ ਹਰ ਰੋਜ਼ ਚੁੱਪਚਾਪ ਰਹਿਣ ਲੱਗੀ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੀ, ਮੇਰੀ ਬੱਚੀ ਨੂੰ ਸਹੀ ਸਲਾਮਤ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਤਾਂ ਸੰਗਤ ਜੀ, ਦੂਜੇ ਪਾਸੇ ਜੋ ਮੱਛੀਆਂ ਫੜਨ ਵਾਲਾ ਸੀ, ਮਤਲਬ ਕਿ ਉਸ ਲੜਕੀ ਦਾ ਪਤੀ ਸੀ, ਉਹਨਾਂ ਦੇ ਜਾਲ ਦੇ ਵਿੱਚ ਮੱਛੀਆਂ ਫਸਣੀਆਂ ਵੀ ਬੰਦ ਹੋ ਗਈਆਂ। ਉਹ ਸਾਰਾ ਸਾਰਾ ਦਿਨ ਜਾਲ ਨੂੰ ਸਮੁੰਦਰ ਦੇ ਵਿੱਚ ਸਿੱਟ ਕੇ ਬੈਠੇ ਰਹਿੰਦੇ, ਪਰ ਕੋਈ ਵੀ ਮੱਛੀ ਜਾਲ ਦੇ ਵਿੱਚ ਨਾ ਫਸਦੀ। ਮੱਛੀ ਫੜਨ ਵਾਲਾ ਉਹ ਵਿਅਕਤੀ ਦੁਖੀ ਹੋ ਗਿਆ, ਕਿਉਂਕਿ ਉਹ ਸਮੁੰਦਰ ਦੇ ਕੋਨੇ-ਕੋਨੇ ਤੋਂ ਵਾਕਫ ਸੀ ਤੇ ਉਸ ਦੀ ਜ਼ਿੰਦਗੀ ਮੱਛੀਆਂ ਨੂੰ ਮਾਰਨ ਦੇ ਵਿੱਚ ਹੀ ਗੁਜ਼ਰ ਗਈ ਸੀ। ਮੱਛੀਆਂ ਤੋਂ ਬਿਨਾਂ 4 ਦਿਨ ਬੀਤ ਗਏ। ਭੁੱਖ ਦੇ ਕਾਰਨ ਉਸ ਵਿਅਕਤੀ ਤੇ ਉਸ ਦੀ ਪਤਨੀ ਦੀ ਹਾਲਤ ਖਰਾਬ ਹੋ ਗਈ ਸੀ। ਮੱਛੀਆਂ ਫੜਨ ਵਾਲਾ ਵਿਅਕਤੀ ਨੇ ਹਿੰਮਤ ਕੀਤੀ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਜਾਲ ਸਮੁੰਦਰ ਦੇ ਵਿੱਚ ਸਿੱਟਿਆ। ਇਸ ਵਾਰ ਬਹੁਤ ਵੱਡੀ ਮੱਛੀ ਜਾਲ ਦੇ ਵਿੱਚ ਫਸ ਗਈ ਤਾਂ ਉਹ ਬਹੁਤ ਖੁਸ਼ ਹੋਇਆ, ਪਰ ਉਸ ਦੀ ਪਤਨੀ ਚੁੱਪਚਾਪ ਬੈਠੀ ਸੀ। ਉਸ ਨੂੰ ਨਾ ਤਾਂ ਖਾਣ ਦਾ ਹੋਸ਼ ਸੀ ਤੇ ਨਾ ਹੀ ਪੀਣ ਦਾ। ਬੜੇ ਹੀ ਮੁਸ਼ੱਕਤ ਤੋਂ ਬਾਅਦ ਉਸ ਵਿਅਕਤੀ ਨੇ ਮੱਛੀ ਨੂੰ ਕਿਸ਼ਤੀ ਵੱਲ ਖਿੱਚਿਆ ਅਤੇ ਜਲਦੀ ਦੇ ਨਾਲ ਉਸ ਦਾ ਪੇਟ ਚੀਰਨ ਲੱਗਿਆ ਤਾਂ ਜੋ ਭੋਜਨ ਬਣਾਇਆ ਜਾ ਸਕੇ। ਪਰ ਜਿਵੇਂ ਹੀ ਸੰਗਤ ਜੀ ਮੱਛੀ ਦਾ ਪੇਟ ਨੂੰ ਚੀਰਿਆ ਗਿਆ ਤਾਂ ਅੰਦਰ ਤੋਂ ਉਹੀ ਬੱਚੀ ਨਿਕਲੀ ਜਿਸ ਬੱਚੀ ਨੂੰ ਉਸ ਵਿਅਕਤੀ ਨੇ ਸਮੁੰਦਰ ਦੇ ਵਿੱਚ ਸਿੱਟ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਾਂ ਹੀ ਕਹਿੰਦੇ ਨੇ, ਜਾਗੇ ਰਾਖੋ ਸਾਈਆਂ, ਮਾਰ ਸਕੇ ਨਾ ਕੋਈ। ਬੱਚੀ ਨੂੰ ਦੇਖਦੇ ਹੀ ਉਸ ਵਿਅਕਤੀ ਨੇ ਪਹਿਚਾਣ ਲਿਆ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇਖੋ ਕਿ ਉਹ ਬੱਚੀ ਬਿਲਕੁਲ ਠੀਕ ਸੀ ਤੇ ਜਿਉਂਦੀ ਸੀ। ਉਸ ਵਿਅਕਤੀ ਨੇ ਜਦੋਂ ਉਹ ਦੇਖਿਆ ਤਾਂ ਉਹ ਧਰਤੀ ਤੇ ਡਿੱਗ ਪਿਆ ਤੇ ਰੋਣ ਲੱਗਿਆ ਕਿ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰੇ ਤੋਂ ਭੁੱਲ ਹੋ ਗਈ ਸੀ, ਬਹੁਤ ਵੱਡੀ ਮੇਰੇ ਤੋਂ ਗਲਤੀ ਹੋ ਗਈ ਸੀ। ਤੂੰ ਹੀ ਸਭ ਨੂੰ ਪਾਲਣ ਵਾਲਾ ਹੈ ਅਤੇ ਹਰ ਕਿਸੇ ਨੂੰ ਤੁਸੀਂ ਹੀ ਰਿਜ਼ਕ ਦੇਣ ਵਾਲੇ ਹੋ। ਹੁਣ ਮੈਂ ਇਸ ਨੂੰ ਪਾਲਾਂਗਾ, ਵਧੀਆ ਪੜ੍ਹਾਈ ਕਰਾਵਾਂਗਾ। ਉਸ ਵਿਅਕਤੀ ਨੇ ਆਪਣੀ ਬੱਚੀ ਨੂੰ ਮੱਛੀ ਦੇ ਪੇਟ ਦੇ ਵਿੱਚੋਂ ਕੱਢ ਕੇ ਆਪਣੀ ਪਤਨੀ ਨੂੰ ਦੇ ਦਿੱਤੀ। ਉਸ ਦੀ ਪਤਨੀ ਵੀ ਬਹੁਤ ਖੁਸ਼ ਹੋ ਗਈ। ਉਸਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰੀਆ ਕੀਤਾ। ਸੋ ਸਾਧ ਸੰਗਤ ਜੀ, ਇਹ ਵੀਡੀਓ ਇਹ ਸਬਕ, ਇਹ ਸਿਦਕ ਦਿੰਦੀ ਹੈ ਕਿ ਸਾਨੂੰ ਅਜਿਹੀ ਗਲਤੀ ਨਹੀਂ ਕਰਨੀ ਚਾਹੀਦੀ। ਸੋ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ? ਸਿਰਫ ਇਹ ਵੀਡੀਓ ਕੁਝ ਸਿੱਖਣ ਲਈ ਤੇ ਬਣਾਈ ਗਈ ਹੈ ਤਾਂ ਜੋ ਕਿ ਕੋਈ ਵੀ ਇਨਸਾਨ ਅਜਿਹੀ ਗਲਤੀ ਨਾ ਕਰੇ। ਸੰਗਤ ਜੀ, ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਕਿਸੇ ਦਾ ਵੀ ਭਲਾ ਹੋ ਸਕੇ, ਕੋਈ ਹੋਰ ਵੀ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਕੰਮ ਕਰਨ ਤੋਂ ਰੋਕਿਆ ਜਾ ਸਕੇ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।